ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬੜੇ ਦੁੱਖ ਦੇ ਨਾਲ ਇਹ ਖਬਰ ਆਪਦੇ ਸਾਥੀਆਂ ਦੇ ਨਾਲ ਸਾਂਝੀ ਕਰਨੀ ਪੈ ਰਹੀ ਹੈ ਕਿ ਸਰਕਾਰਾਂ ਦੀ ਬੇਰੁਖੀ ਦੇ ਕਾਰਨ ਅੱਜ ਇੱਕ ਹੋਰ ਸੰਘਰਸ਼ੀ ਭੈਣ ਸਾਡੀ ਬੀਬੀ ਸੁਖਮੰਦਰ ਕੌਰ, ਧਰਮ ਪਤਨੀ ਸਰਦਾਰ ਜਸਪਾਲ ਸਿੰਘ ਜੀ, ਪਿੰਡ ਕਲੇਰ, ਜ਼ਿਲ੍ਹਾ ਫਰੀਦਕੋਟ ਤੋਂ, ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ BKU ਏਕਤਾ ਸਿੱਧੂਪੁਰ ਦੇ ਨਾਲ ਸੰਘਰਸ਼ਾਂ ਦੇ ਵਿੱਚ ਪਾਰਟਿਸਪੇਟ ਕਰਦੀ ਆ ਰਹੀ ਸੀ, ਅੱਜ ਆਪਣੇ ਨਾਲ ਬੀਬੀਆਂ ਦੇ ਜਥੇ ਦੇ ਵਿੱਚ ਖਨੌਰੀ ਬਾਰਡਰ ਵੱਲ ਆ ਰਹੀ ਸੀ, ਜਦੋਂ ਕਿ ਰਸਤੇ ਦੇ ਵਿੱਚ ਆਉਂਦਿਆਂ ਦਰੌਦੀ ਦੇ ਰੇਲਵੇ ਸਟੇਸ਼ਨ ਤੇ ਉਤਰਨ ਲੱਗਿਆਂ ਸਾਡੀ ਇਸ ਭੈਣ ਦਾ ਪੈਰ ਫਿਸਲਿਆ। ਉੱਥੇ ਪੈਰ ਤਿਲਕਣ ਦੇ ਕਾਰਨ ਫਾਟਕ ਤੇ ਰੇਲ ਦੀ ਲਾਈਨ ਦੇ ਵਿਚਕਾਰ ਡਿੱਗ ਗਈ ਔਰ ਓਨੇ ਸਮੇਂ ਦੇ ਵਿੱਚ ਸਵਾਰੀਆਂ ਦੇ ਉਤਰਦਿਆਂ ਕਰਦਿਆਂ ਉਹ ਤੋਂ ਸੰਭਲਿਆ ਨਹੀਂ ਗਿਆ। ਟ੍ਰੇਨ ਚੱਲੀ, ਜਿਹਦੇ ਕਾਰਨ ਗੰਭੀਰ ਰੂਪ ਦੇ ਵਿੱਚ ਸਾਡੀ ਭੈਣ ਜ਼ਖਮੀ ਹੋਈ ਔਰ ਜ਼ਖਮੀ ਹੋਣ ਤੋਂ ਬਾਅਦ ਉਹਨੂੰ ਹਸਪੀਟਲ ਲਿਜਾਇਆ ਗਿਆ ਤੇ ਜਦੋਂ ਉਸ ਨੂੰ ਨਰਵਾਣੇ ਦੇ ਹਸਪੀਟਲ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਉੱਥੇ ਜਾ ਕੇ ਸਾਡੀ ਉਸ ਭੈਣ ਨੇ ਸ਼ਹੀਦੀ ਜਾਮ ਪੀ ਲਿਆ। ਉੱਥੇ ਜਾ ਕੇ ਉਹ ਆਪਣੇ ਪ੍ਰਾਣ ਤਿਆਗ ਗਈ। ਸੋ ਬੜੇ ਦੁੱਖ ਨਾਲ ਤੇ ਭਰੇ ਮਨ ਨਾਲ ਇਹ ਗੱਲ ਕਹਿਣਾ ਪੈ ਰਿਹਾ ਹੈ ਕਿ ਇਹ ਸਰਕਾਰਾਂ ਦੀ ਬੇਰੁਖੀ ਇਹ ਪਹਿਲੀ ਵਾਰੀ ਨਹੀਂ ਸਾਡੇ ਨਾਲ ਹੋ ਰਿਹਾ। ਪਿੱਛੇ ਅਸੀਂ ਅੰਦੋਲਨ ਲੜਿਆ ਇਸੇ ਤਰੀਕੇ ਦੇ ਨਾਲ, ਜਦੋਂ ਪਿੱਛੇ ਦਿੱਲੀ ਦੇ ਵਿੱਚ ਅੰਦੋਲਨ ਲੜਿਆ, ਉਸ ਅੰਦੋਲਨ ਦੇ ਵਿੱਚ ਵੀ ਲਗਭਗ 825 ਦੇ ਕਰੀਬ ਸਾਡੇ ਕਿਸਾਨਾਂ ਨੇ ਕੁਰਬਾਨੀਆਂ ਦਿੱਤੀਆਂ, ਜਾਨਾਂ ਵਾਰੀਆਂ। ਔਰ ਇੱਥੇ ਬੈਠੇ ਆ ਲਗਾਤਾਰ ਲਗਭਗ 3 ਮਹੀਨੇ ਹੋਣ ਲੱਗੇ ਨੇ, ਰੋਜ਼ ਅਜਿਹੀ ਕੋਈ ਘਟਨਾ ਵਾਪਰ ਰਹੀ ਹੈ। 2 ਦਿਨ ਪਹਿਲਾਂ ਸ਼ੰਭੂ ਬਾਰਡਰ ਤੋਂ ਇੱਕ ਭੈਣ ਦੀ ਇਸੇ ਤਰੀਕੇ ਦੇ ਨਾਲ ਸ਼ਹਾਦਤ ਹੋਈ ਹੈ ਔਰ ਉਸੇ ਦਿਨ ਸਾਡੇ ਇੱਕ ਵੀਰ ਦੀ ਸ਼ਹਾਦਤ ਹੋਈ ਹੈ, ਜੋ BJP ਦੇ ਉੱਤੇ ਮਹਾਰਾਣੀ ਪ੍ਰਨੀਤ ਕੌਰ ਨੂੰ ਸਵਾਲ ਕਰਨ ਗਿਆ ਸੀ ਤੇ ਉੱਥੇ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਗੁੰਡਾਗਰਦੀ ਦਾ ਸ਼ਿਕਾਰ ਹੁੰਦਿਆਂ ਸਾਡੇ ਉਸ ਵੀਰ ਦੀ ਸ਼ਹਾਦਤ ਹੋਈ ਹੈ, ਸੁਰਿੰਦਰਪਾਲ ਦੀ। ਔਰ ਅੱਜ ਇਹ ਸਾਡੀ ਭੈਣ ਇੱਥੇ ਸ਼ਹਾਦਤ ਦੇ ਗਈ ਹੈ ਮੋਰਚੇ ਦੇ ਵਿੱਚ। ਔਰ ਅਜਿਹੀਆਂ ਭੈਣਾਂ ਸਮਾਜ ਦੇ ਵਿੱਚ, ਅਜਿਹੇ ਵਿਅਕਤੀ ਸਮਾਜ ਦੇ ਵਿੱਚ ਬਹੁਤ ਥੋੜੇ ਹੁੰਦੇ ਆ ਜਿਹੜੇ ਦੇਸ਼ ਦੀ ਖਾਤਰ, ਲੋਕਾਂ ਦੀ ਖਾਤਰ, ਆਪਦੇ ਕਿੱਤੇ ਦੀ ਖਾਤਰ, ਕਿੱਤੇ ਨੂੰ ਸਮਰਪਿਤ ਹੁੰਦਿਆਂ ਜਾਨ ਤੱਕ ਦੀ ਬਾਜੀ ਲਾ ਜਾਣ। ਉਹ ਲੋਕ ਆਮ ਨਹੀਂ ਹੁੰਦੇ, ਉਹ ਬਹੁਤ ਥੋੜੇ ਹੁੰਦੇ ਆ, ਬੜੇ ਖਾਸ ਹੁੰਦੇ ਆ। ਔਰ ਇਸ ਭੈਣ ਦਾ ਅੱਜ ਹਜੇ ਹਸਪੀਟਲ ਦੇ ਵਿੱਚ ਨੇ, ਮੈਨੂੰ ਸੂਚਨਾ ਮਿਲੀ ਆ ਹੁਣੇ ਹੁਣੇ ਕਿ ਉਹਨਾਂ ਦਾ ਪੋਸਟਮਾਰਟਮ ਸ਼ਾਇਦ ਕੱਲ ਹੋਵੇ। ਉਸ ਤੋਂ ਬਾਅਦ ਸਾਡੀ ਇਸ ਭੈਣ ਨੂੰ ਇਸੇ ਖਨੌਰੀ ਬਾਰਡਰ ਦੇ ਉੱਤੇ ਲਿਆਂਦਾ ਜਾਏਗਾ ਔਰ ਇਸ ਖਨੌਰੀ ਬਾਰਡਰ ਤੋਂ ਪੂਰੀ ਮਾਨ ਸਨਮਾਨ ਤੇ ਸਤਿਕਾਰ ਦੇ ਨਾਲ ਸਾਡੀ ਇਸ ਭੈਣ ਦੀ ਡੈੱਡ ਬੋਡੀ ਨੂੰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਔਰ ਮੈਂ ਸਰਕਾਰ ਨੂੰ ਕਹਿਣਾ ਚਾਹੂੰਗਾ, Punjab ਸਰਕਾਰ ਨੂੰ, ਕਿ ਇਹ ਸਰਕਾਰ ਡੀਸੀ ਫਰੀਦਕੋਟ ਦੇ ਧਿਆਨ ਦੇ ਵਿੱਚ ਲਿਆਵੇ, ਕਿਉਂਕਿ ਜਿਸ ਵੇਲੇ ਇਹਦਾ ਸੰਸਕਾਰ ਕਰਨਾ ਸਾਡੀ ਭੈਣ ਦਾ, ਉਸ ਵੇਲੇ ਨੂੰ ਪ੍ਰਸ਼ਾਸਨ ਆਪਣੀ ਬਣਾਈ ਹੋਈ ਪਾਲਿਸੀ ਦੇ ਮੁਤਾਬਕ ਪਰਿਵਾਰ ਨੂੰ ਨੌਕਰੀ ਦੇਣ ਵਾਲਾ ਔਰ ਨਾਲ ਕੰਪਨਸੇਸ਼ਨ ਵਾਲਾ ਉਹ ਆਪਦਾ ਕੰਮ ਫਰੀਦਕੋਟ ਦਾ ਪ੍ਰਸ਼ਾਸਨ ਕੰਪਲੀਟ ਕਰੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਸਮੱਸਿਆ ਪਰਿਵਾਰ ਨੂੰ ਮੁਸ਼ਕਲ ਨਾ ਆਵੇ। ਇੰਨੀ ਕੁ ਮੇਰੀ ਅਪੀਲ ਹੈ। ਕੱਲ ਨੂੰ ਸਾਡੀ ਇਸ ਭੈਣ ਦਾ ਡੈੱਡ ਬੋਡੀ ਨੂੰ ਅਸੀਂ ਇੱਥੇ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ ਔਰ ਉਸ ਤੋਂ ਬਾਅਦ ਫਿਰ ਇਹਨੂੰ ਇੱਥੋਂ ਮੋਰਚੇ ਦੇ ਵਿੱਚੋਂ ਮਾਨ ਸਨਮਾਨ ਤੇ ਸਤਿਕਾਰ ਦੇ ਨਾਲ ਅਸੀਂ ਪਿੰਡ ਲਿਜਾ ਕੇ ਸੰਸਕਾਰ ਕਰਾਂਗੇ। ਸੋ ਇਹ ਮੇਰੀ ਇੰਨੀ ਕੁ ਅਪੀਲ ਹੈ, ਸਾਰੇ ਜਿਹੜੇ ਇੱਥੇ ਮੋਰਚੇ ਨਾਲ ਜੁੜੇ ਹੋਏ ਆਗੂ ਸਾਹਿਬਾਨ ਹੈ, ਉਹ ਕਿਰਪਾ ਕਰਕੇ ਜ਼ਰੂਰ ਧਿਆਨ ਦੇਣ ਕਿ ਕੱਲ ਨੂੰ ਸਾਡੀ ਇਸ ਭੈਣ ਨੂੰ ਇੱਥੋਂ ਅਸੀਂ ਸਟੇਜ ਤੋਂ ਬੜੇ ਪੂਰੇ ਮਾਣ ਸਤਿਕਾਰ ਤੇ ਸ਼ਰਧਾ ਦੇ ਨਾਲ ਸ਼ਰਧਾ ਦੇ ਫੁੱਲ ਅਰਪਿਤ ਕਰਦਿਆਂ ਪਿੰਡ ਵੱਲ ਨੂੰ ਤੋਰਨਾ ਹੈ। ਉਸ ਲਈ ਸਾਰੇ ਜਾਣੇ ਵੀਰ ਇੱਥੇ ਜ਼ਰੂਰ ਪਹੁੰਚਣ ਸਟੇਜ ਦੇ ਉੱਤੇ ਤੇ ਬੜੇ ਸਤਿਕਾਰ ਨਾਲ ਆਪਾਂ ਲੈ ਕੇ ਚੱਲਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।